ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਮਿੱਤਰੋ ਰਾਤ ਤੁਹਾਨੂੰ ਪਤਾ ਵੀ ਰੁਕੇ ਸੀਗੇ ਰਾੜਾ ਸਾਹਿਬ, ਤੇ ਰਾੜਾ ਸਾਹਿਬ ਤੋਂ ਹੁਣ ਪਾਲੇ ਚਾਲੇ ਗੱਡੀ ਸਟਾਰਟ ਕਰ ਲਈ ਸੀਗੀ ਤੇ ਸਮਾਨ ਸਮੂਨ ਵਿੱਚ ਧਰ ਲਿਆ ਤੇ ਖਾਸੀ ਭੱਜ ਭਜਾਈ ਸੀ ਨਿੱਕੀ ਮੋਟੀ ਸਾਰੀ ਕਰਕੇ ਤੇ ਹੁਣ ਗੱਡੀ ਦੇ ਵਿੱਚ ਬਹਿ ਕੇ ਜਾਣ ਦੀਆਂ ਪੂਰੀਆਂ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਤੋਂ ਮੈਂ ਮਾਤਾ ਦੀ ਪਿੱਦੀ ਤੰਨੇ ਕਰੀ ਜਾਂਦੇ ਵੇਟ ਤੇ ਇੱਧਰ ਸ਼ੋਪਿੰਗਾਂ ਸ਼ੋਪਿੰਗਾਂ ਹੋਈ ਜਾਂਦੀਆਂ ਨੇ। ਤੇ ਅਸੀਂ ਵੀ ਖਰੀਦ ਲਈ ਫੋਟੋ। ਕਿੰਨੇ ਦੀ ਲੈ ਲਈ ਫਿਰ ਮਾਤਾ ਫੋਟੋ?
ਤਿੰਨ ਸੌ ਦੀ।
ਤਿੰਨ ਸੌ ਦੀ ਘੋੜਿਆਂ ਦੀ ਫੋਟੋ ਲੈਣੀ ਆ ਮੰਮੀ ਕਹਿੰਦੀ, ਘੋੜਿਆਂ ਦੀ ਫੋਟੋ ਲੈ ਲਈ ਤਿੰਨ ਸੌ ਦੀ।
ਜਿੰਨੀ
ਤੂੰ ਕੀ ਲੈਂਦਾ ਓਏ? ਦੁਨੀ ਕੌਣ ਕਿੱਥੇ?
ਇੱਕ ਜਮੈਂਟਰੀ ਲੈ ਲਈ, ਇੱਕ ਭਾਂਡੇ ਲੈ ਲਏ, ਇੱਕ ਗੱਡੀ ਲੈ ਲਈ, ਇੱਕ ਬੈਟ ਬਾਲ ਲੈ ਲਿਆ।
ਕੀ ਕੀ ਖਰੀਦ ਲਿਆ ਫਿਰ? ਉਹ ਗੰਢਿਆ
ਦੱਸ ਦੇ ਪੁੱਤ।
ਇਹ ਕੀ ਆ? ਕਿਚਨ ਦਾ ਸਮਾਨ ਆ ਇਹ। ਸਮਾਨ ਜਿਹਾ ਸਮਾਨ ਜਿਹਾ ਲੈ ਲਿਆ ਨਾ ਤੂੰ। ਤੇ ਉਧਰਲੀ ਸਾਈਡ ਮਿੱਤਰੋ ਚੱਲੀ ਜਾਂਦੀ ਆ ਬਾਰਗੇਨਿੰਗ ਮੈਨੂੰ ਲੱਗਦਾ। ਅੱਧਾ ਉਹ ਟੱਪ ਕੇ ਆਪਾਂ ਰਸਤੇ ਦੇ ਵਿੱਚ ਇੱਕ ਹੋਟਲ ਦੇ ਉੱਤੇ ਰੁਕੇ ਆ। ਤੜਕੇ ਵਾਲੀਆਂ ਰੋਟੀਆਂ ਨਹੀਂ ਖਾਧੀਆਂ, ਇਸ ਕਰਕੇ ਰਾਹ ਦੇ ਵਿੱਚ ਰੋਟੀ ਇੰਜੋਏ ਕਰ ਰਹੀ। ਤੇ ਬੱਸ ਦੇਖੋ ਪੀ ਆਰ ਟੀ ਜਿਹੜਾ ਗੋਲੀ ਬਣਾਈ ਜਾਂਦਾ ਪੂਰਾ। ਤੇ ਮੋੜ ਜਿਹਦੇ ਉੱਤੇ ਢਾਬਾ ਗਾ ਤੇ ਇੱਥੇ ਆਪਾਂ ਰੋਟੀ ਟੁੱਕ ਖਾ ਕੇ ਬਾਅਦ ਦੇ ਵਿੱਚ ਪਹੁੰਚਾਂਗੇ ਪਿੰਡ। ਤੇ ਨੇਸਤੀ ਚੜੀ ਪਈ ਆ, ਜਿਵੇਂ ਕਿ ਇਹ ਘਰ ਬਿਨਾਂ ਜੀ ਬਹੁਤ ਘੱਟ ਲੱਗਦਾ ਅੱਜ ਕੱਲ੍ਹ ਮੇਰਾ ਬਾਹਰ, ਪਤਾ ਨਹੀਂ ਕੀ ਗੱਲ ਆ। ਤੇ ਆਹ ਆਪਣੇ ਵਾਲਾ ਝੋਟਾ ਖੜਾ ਮਿੱਤਰੋ, ਤੇ ਪਿੱਛੇ ਤੋਂ ਦੇਖ ਸਕਦੇ ਹੋ ਗੱਡੀ ਪੂਰੀ ਫੁੱਲ ਲਿਬੜੀ ਪਈ ਆ। ਤੇ ਆਹ ਜਿਹੜਾ ਰੇਤਾ ਹੁਣ ਦੀਦਾ ਨਾ ਉੱਤੇ ਚੜਿਆ ਪਿਆ, ਇਹ ਸਾਰੇ ਦਾ ਸਾਰਾ ਰੇਤਾ ਮਿੱਤਰੋ ਪਹਾੜਾਂ ਦਾ ਰੇਤਾ ਇਹ। ਤੇ ਹੁਣ ਇੱਥੋਂ ਖਾ ਕੇ ਰੋਟੀ ਰੋਟੀ ਤੋਂ ਬਾਅਦ ਦੇ ਵਿੱਚ ਪਹੁੰਚਾਂਗੇ ਘਰੇ ਤੇ ਕੱਲ੍ਹ ਨੂੰ ਵਾਸ਼ ਕਰਾਵਾਂਗੇ ਗੱਡੀ ਸਮਾਰ ਕੇ ਤੇ ਉਹਦਾ ਵੀ ਬਲੌਗ ਪਾਵਾਂਗੇ। ਤੇ ਕਾ ਕਲੱਚ ਹੋ ਗਿਆ ਪੈਰ ਦਾ। ਮਿੱਤਰੋ ਫਾਈਨਲੀ ਜੱਥਾ ਘਰੇ ਪਹੁੰਚ ਚੁੱਕਿਆ। ਘਰੇ ਪਹੁੰਚ ਚੁੱਕਿਆ ਤੇ ਮਿੱਤਰੋ ਗੱਡੀ ਕਰ ਦਈਏ ਪਾਰਕ। ਵਾਹ ਬਈ ਵਾਹ, ਝੋਟੇ ਦੀ ਚਾਬੀ। ਘਰੇ ਪਹੁੰਚ ਚੁੱਕੇ ਆ ਤੇ ਆਹ ਖੜਾ ਆਪਣੇ ਨਾਲ ਝੋਟਾ ਕਰਤਾ ਪਾਰਕ, ਬਹੁਤ ਹੀ ਜ਼ਿਆਦਾ ਲਿਬੜ ਗਿਆ। ਤੇ ਉਹ ਤੋਂ ਬਾਅਦ ਦੇ ਵਿੱਚ ਇੱਧਰ ਆਪਣੀ ਥਾਰ ਤੇ ਇੱਧਰ ਸਵਿਫਟ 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 ਇਹਦੇ ਚੋਂ ਚਾਰਜ ਲੈ ਕੇ ਗਏ ਸੀ ਧਾਰਾ ਗੱਡੀ ਦਾ ਆਪਾਂ, ਉਹਦੇ ਵਿੱਚ ਪਹਿਲਾਂ ਹੀ ਰੱਖਤਾ ਆਪਾਂ ਵੀ ਇਹਦਾ ਨਾਗ ਜਿਵੇਂ ਕਹਦੀਏ ਪੂਰਾ ਕਰ ਦਈਏ, ਤੇ ਆਪਾਂ ਪਹਿਲਾਂ ਹੀ ਧਰ ਗਏ ਸੀ ਵਿੱਚ। ਤੇ ਘਰੇ ਪਹੁੰਚ ਕੇ ਤੇ ਪਰਨਾ ਪੁਰਨਾ ਲਾਤਾ ਤੇ ਹੁਣ ਮੈਂ ਹੋ ਗਿਆ ਕੋਨਾ ਮੋਨਾ ਜਾਣਾ ਨਹਾ ਨੂੰ ਕੇ ਆਵਾਂਗੇ ਫਿੱਟ। ਉਹ ਤੋਂ ਬਾਅਦ ਦੇ ਵਿੱਚ ਆਪਾਂ ਜਾਣਾ ਮਿੱਤਰੋ ਸਵਿਫਟ ਲੈ ਕੇ ਆਪਣਾ ਡੌਗ ਲੈਣਾ। ਤੁਹਾਨੂੰ ਪਤਾ ਉਹਦਾ ਵੀ ਵਿਚਾਰੇ ਦਾ ਜੀਅ ਨਹੀਂ ਲੱਗਦਾ, ਰੋਟੀ ਰੂਟੀ ਨਹੀਂ ਸਿਖਾਤੀ ਉਹਨੇ, ਉਹਦੇ ਹਾਲਾਤ ਦਿਖਾਉਣੇ ਆ ਤੁਹਾਨੂੰ। ਇਹ ਵੀ ਮਿੱਤਰੋ ਹੁਣ ਆਪਾਂ ਬੈਠ ਚੁੱਕੇ ਆ ਆਪਣੇ ਦੂਜੇ ਝੋਟੇ 'ਚ ਹਨਾ, ਤੇ ਹੁਣ ਆਪਾਂ ਚੱਲੇ ਹਾਂ ਡੌਗ ਨੂੰ ਲੈਣ ਦੇ ਲਈ। ਨਹਾ ਕੇ ਕਿਰਾ ਫਰੈਸ਼ ਜਿਹੇ ਹੋ ਗਏ ਸੀਗੇ ਤੇ ਹੁਣ ਇੱਥੋਂ ਸਵਿਫਟ ਘਰੋਂ ਕੱਢ ਲਈ ਤੇ ਉਹਨੂੰ ਲੈ ਕੇ ਚੱਲਦੇ ਹਾਂ। ਆਟੋ ਜੀ ਪਹਿਲਾਂ ਆਟੋਮੈਟਿਕ ਸੀਗੀ ਆਪਣੇ ਨਾਲ ਝੋਟਾ, ਉਹ ਚਲਾਇਆ ਕਰਕੇ ਹੁਣ ਕਲੱਚ ਕਲੱਚ ਐਂ ਲੱਗਦਾ ਸੀ ਬਾਹਲੇ ਵਾਰੀ ਦੱਬਣਾ ਜਿਹਾ ਪੈਂਦਾ ਹੁੰਦਾ। ਹੁਣ ਤਿੰਨ ਚਾਰ ਦਿਨ ਹੋ ਗਏ ਯਾਰ ਉਹੀ ਦੱਬੀ ਫਿਰਦੇ ਸੀਗੇ। ਤੇ ਹੁਣ ਮਿੱਤਰੋ ਸਵਿਫਟ ਦੇ ਵਿੱਚ ਬਹਿ ਚੁੱਕੇ ਹਾਂ ਤੇ ਹੁਣ ਚੱਲਾਂਗੇ ਮਾਸੀ ਕੋਲ, ਕਿਉਂਕਿ ਉੱਥੇ ਆਪਣਾ ਹੈਗਾ ਵੱਡਾ ਕੁੱਤਾ, ਉਹ ਲੈ ਕੇ ਆਉਣਾ ਯਾਰ ਘਰੇ, ਉਹਨੇ ਰੋਟੀ ਨਹੀਂ ਖਾਧੀ ਕਈ ਦਿਨਾਂ ਦੀ। ਮਿਲਦੇ ਆ ਜਾ ਕੇ ਉਹਨੂੰ ਵੀ ਕਿਵੇਂ ਆ ਗੱਲਬਾਤ। ਕਦੋਂ ਸੇਰੂ ਯਾਰ ਆਪਣਾ ਚੱਕ ਲਿਆ। ਸੇਰੂ ਓਏ ਇਧਰ ਆ। ਆ ਵਿਚਾਰੇ ਦਾ ਜੀ ਨਹੀਂ ਲੱਗਾ, ਲਿੱਸਾ ਹੋ ਗਿਆ ਇੱਥੇ ਸੇਰੂ ਵੀ। ਸੇਰੂ ਨੂੰ ਚੱਕ ਲਿਆ ਤੇ ਹੁਣ ਆਪਾਂ ਚੱਲਦੇ ਆਂ। ਵੈਸੇ ਇਧਰ ਮਾਸੀ ਕੇ ਆਉਣ ਦਾ ਇੱਕ ਫਾਇਦਾ ਹੈਗਾ, ਆਪਾਂ ਇਹਨਾਂ ਬਿਨ ਗੱਲ ਤੋਂ ਆਫ ਰੋਡ ਹੋ ਜਾਂਦਾ ਹੈਂ। ਆਏ।